ਸਭ ਨੂੰ ਸਤਿ ਸ਼੍ਰੀ ਅਕਾਲ ਜੀ। JD813 ਵਿੱਚ ਸਭ ਦਾ welcome. ਅੱਜ 10 ਜੁਲਾਈ 2025 ਦਿਨੇ 3 ਵਜੇ ਸਤਲੁਜ ਦਰਿਆ ਹੈਡ ਵਰਕਸ ਰੋਪੜ ਵਿਖੇ ਪਾਣੀ ਦੀ ਤਾਜ਼ਾ ਸਥਿਤੀ ਦਿਖਾ ਰਿਹਾ ਹਾਂ। ਇਹ ਤੁਸੀਂ ਦੇਖ ਸਕਦੇ ਹੋ, ਇਹ ਹੈਡ ਵਰਕਸ ਤੋਂ Nehar Sarhind ਦੇ ਵਿੱਚ ਪਾਣੀ ਪੂਰਾ ਛੱਡਿਆ ਹੋਇਆ। ਦੇਖੋ ਨਹਿਰ ਭਰ ਕੇ ਜਾ ਰਹੀ ਆ, ਫੁੱਲ ਗੇਟ ਉੱਪਰ ਤੱਕ ਦੇਖੋ ਪਾਣੀ ਆ ਰਿਹਾ ਔਰ ਸਰਹਿੰਦ ਨਹਿਰ ਕੰਢਿਆਂ ਤੱਕ ਭਰੀ ਹੋਈ ਆ ਪੂਰੀ। Head Works Ropar ਤੋਂ ਅੱਜ 10 ਜੁਲਾਈ 2025 ਨੂੰ ਦਿਨ ਦੇ 3 ਵਜੇ ਇਹ ਤਾਜ਼ਾ ਸਥਿਤੀ ਤੁਹਾਨੂੰ ਦਿਖਾ ਰਿਹਾ। ਇਹ ਦੇਖੋ Nehar Sarhind ਦੇ ਵਿੱਚ ਨੱਕੋ ਨੱਕ ਭਰ ਕੇ ਪਾਣੀ ਜਾ ਰਿਹਾ। ਇਹ ਹੈ ਜੀ ਹੈਡ ਵਰਕਸ ਵਿਖੇ ਨਹਿਰ ਸਰਹਿੰਦ ਵਿੱਚ ਪਾਣੀ ਦੀ ਤਾਜ਼ਾ ਸਥਿਤੀ। ਦੇਖੋ ਕਿੱਦਾਂ ਪਾਣੀ ਭਰ ਕੇ Nehar Sarhind ਦੇ ਵਿੱਚ Head Works Ropar ਤੋਂ ਛੱਡਿਆ ਗਿਆ। ਇਹ ਹੈ ਜੀ ਪਾਣੀ ਦੀ ਤਾਜ਼ਾ ਸਥਿਤੀ, Nehar Sarhind Head Works Ropar. ਪਾਣੀ ਦਾ ਰੰਗ ਦੇਖ ਸਕਦੇ ਹੋ ਲਾਲ ਹੋਇਆ ਪਿਆ, ਕਿਉਂਕਿ ਬਰਸਾਤਾਂ ਹੋ ਰਹੀਆਂ, ਮੀਂਹ ਦੇ ਨਾਲ ਘੁਲ ਕੇ ਮਿੱਟੀ ਆ ਜਾਂਦੀ ਹੈ, ਜਿਹਦੇ ਨਾਲ ਪਾਣੀ ਦਾ ਰੰਗ ਬਦਲ ਜਾਂਦਾ। ਇਹ ਪਾਣੀ ਦਾ ਰੰਗ ਬਦਲਿਆ ਹੋਇਆ ਮੀਂਹ ਦੀ ਵਜ੍ਹਾ ਦੇ ਨਾਲ, ਦੇਖੋ ਕਿੱਦਾਂ ਰੰਗ ਲਾਲ ਹੋਇਆ ਪਿਆ। ਇਹ ਹੈ ਜੀ ਹੈਡ ਵਰਕਸ 'ਤੇ ਪਾਣੀ ਜੋ ਕੰਟਰੋਲ ਕਰਕੇ ਰੱਖਿਆ ਹੋਇਆ। ਇਹ ਦੇਖੋ ਵਿਚਾਲੇ ਜੋ ਡਿਵਾਈਡਰ ਜਿਹਾ ਬਣਿਆ, ਉਸ ਦੇ ਲੈਵਲ 'ਤੇ ਪਾਣੀ ਆਇਆ ਹੋਇਆ ਬਰਾਬਰ ਬਿਲਕੁਲ। ਕਿਉਂਕਿ ਇੱਥੇ ਪਾਣੀ ਰੋਕ ਕੇ ਕੰਟਰੋਲ ਕਰਕੇ Nehar Balachaur ਅਤੇ ਨਹਿਰ ਸਰਹਿੰਦ ਦੇ ਵਿੱਚ ਲੋੜ ਅਨੁਸਾਰ ਪਾਣੀ ਛੱਡਣਾ ਹੁੰਦਾ। ਇਸ ਲਈ ਦੇਖੋ ਜੋ ਹੈਡ ਵਰਕਸ 'ਤੇ ਪਾਣੀ ਰੋਕਿਆ ਹੋਇਆ, ਉੱਪਰੋਂ ਕਿਉਂਕਿ ਬਰਸਾਤਾਂ ਹੋਣ ਕਾਰਨ ਪਾਣੀ ਦੇ ਵਿੱਚ ਮਿੱਟੀ ਘੁਲ ਕੇ ਆ ਰਹੀ ਆ ਔਰ ਹੈਡ ਵਰਕਸ 'ਤੇ ਵੀ ਪਾਣੀ ਦਾ ਰੰਗ ਦੇਖੋ ਲਾਲ ਹੋਇਆ ਪਿਆ। ਗੇਟ ਦੇਖੋ, ਗੇਟਾਂ ਦੇ ਬਿਲਕੁਲ ਬਰਾਬਰ ਆ ਪਾਣੀ। ਇਹ ਗੇਟ ਨੇ ਜੀ ਹੈਡ ਵਰਕਸ ਦੇ ਔਰ ਪਾਣੀ ਗੇਟਾਂ ਦੇ ਬਿਲਕੁਲ ਬਰਾਬਰ ਕੰਟਰੋਲ ਕਰਕੇ ਰੱਖਿਆ ਹੋਇਆ। ਸਾਹਮਣੇ ਦੇਖ ਸਕਦੇ ਹੋ ਤੁਸੀਂ ਪਾਣੀ ਦੀ ਤਾਜ਼ਾ ਸਥਿਤੀ ਔਰ ਜਿੱਧਰ ਪਾਣੀ ਛੱਡਿਆ ਜਾਂਦਾ ਉਧਰਲੇ ਪਾਸੇ ਵੀ ਦਿਖਾਉਣਾ ਤੁਹਾਨੂੰ ਮੈਂ। ਇਹ ਹੈ ਜੀ ਹੈਡ ਵਰਕਸ ਰੋਪੜ ਵਿਖੇ ਪਾਣੀ ਦੀ ਅੱਜ ਦੀ ਤਾਜ਼ਾ ਸਥਿਤੀ। ਇਹ ਜੋ ਛੋਟੇ ਗੇਟ ਨੇ ਜੋ ਰੋਪੜ ਵਾਲੀ ਸਾਈਡ 'ਤੇ ਨੇ, ਇਹ ਬੰਦ ਪਏ ਨੇ, ਦੇਖ ਸਕਦੇ ਹੋ ਤੁਸੀਂ। ਨੇੜੇ ਜਾ ਕੇ ਮੈਂ ਸਾਰੇ ਗੇਟ ਤੁਹਾਨੂੰ ਦਿਖਾ ਰਿਹਾ। ਦੇਖੋ, ਇਹ ਟੋਟਲੀ ਜੋ ਛੋਟੇ ਗੇਟ ਆ ਇਹ ਬੰਦ ਪਏ ਨੇ। ਇਹ ਪਹਿਲੇ ਵੀ ਆਮ ਤੌਰ 'ਤੇ ਬੰਦ ਹੀ ਹੁੰਦੇ ਨੇ। ਕੋਈ ਲੀਕੇਜ ਦਾ ਹੀ ਥੋੜ੍ਹਾ ਬਹੁਤਾ ਪਾਣੀ ਇੱਥੋਂ ਲੀਕ ਹੋ ਕੇ ਅੱਗੇ ਜਾਂਦਾ। ਗੇਟ ਬਿਲਕੁਲ ਦੇਖੋ ਬੰਦ ਨੇ ਸਾਰੇ। ਇਹ ਦੇਖ ਸਕਦੇ ਹੋ ਤੁਸੀਂ ਹੈਡ ਵਰਕਸ 'ਤੇ ਪਾਣੀ ਦੀ ਤਾਜ਼ਾ ਸਥਿਤੀ। ਇਹ ਛੋਟੇ ਗੇਟ, ਇਹ ਜਿੱਧਰ ਨੂੰ ਪਾਣੀ ਜਾਣਾ ਦੇਖੋ ਅੱਗੇ ਗੇਟ ਬੰਦ ਹੋਣ ਕਰਕੇ ਮਿੱਟੀ ਦਿਖ ਰਹੀ ਹੈ, ਪਾਣੀ ਅੱਗੇ ਨਹੀਂ ਜਾ ਰਿਹਾ। ਜੋ ਲੀਕੇਜ ਦਾ ਪਾਣੀ ਹੈ ਗੇਟਾਂ ਦਾ, ਉਹੀ ਪਾਣੀ ਜਾ ਰਿਹਾ। ਸਾਹਮਣੇ ਦੇਖੋ ਦਰਿਆ ਬਿਲਕੁਲ ਸੁੱਕਾ ਨਜ਼ਰ ਆ ਰਿਹਾ। ਸਾਈਡਾਂ 'ਤੇ ਨੀਵੀਂ ਜਗ੍ਹਾ 'ਤੇ ਜੋ ਲੀਕੇਜ ਦਾ ਪਾਣੀ ਆ ਉਹੀ ਪਾਣੀ ਅੱਗੇ ਜਾ ਰਿਹਾ। ਬਾਕੀ ਅੱਗੇ ਜਾ ਕੇ ਸਥਿਤੀ ਦਿਖਾਉਣਾ। ਇਹ ਦੇਖੋ ਗੇਟ ਬੰਦ ਪਏ ਨੇ, ਦੇਖ ਸਕਦੇ ਹੋ ਤੁਸੀਂ। ਸਾਹਮਣੇ ਵੀ ਦੇਖ ਸਕਦੇ ਹੋ ਔਰ ਨੀਚੇ ਦੇਖੋ ਜੋ ਲੀਕੇਜ ਦਾ ਪਾਣੀ ਆ ਉਹੀ ਜਾ ਰਿਹਾ। ਗੇਟ ਬਿਲਕੁਲ ਬੰਦ ਨੇ। ਸਾਹਮਣੇ ਵੀ ਦੇਖੋ ਸਤਲੁਜ ਦਰਿਆ ਬਿਲਕੁਲ ਸੁੱਕਾ ਨਜ਼ਰ ਆ ਰਿਹਾ। ਇਹ ਦੇਖ ਲਓ, ਸਿਰਫ ਲੀਕੇਜ ਦਾ ਪਾਣੀ ਅੱਗੇ ਜਾ ਰਿਹਾ ਔਰ ਅੱਗੇ ਨੀਵੀਂ ਸਾਈਡਾਂ 'ਤੇ ਹੀ ਪਾਣੀ ਦਿਖ ਰਿਹਾ, ਕਿਉਂਕਿ ਇੱਥੋਂ ਹੈੱਡ ਵਰਕਸ ਤੋਂ ਅੱਗੇ ਪਾਣੀ ਛੱਡਣ ਵਾਲੇ ਗੇਟ ਨੇ ਉਹ ਬੰਦ ਕੀਤੇ ਹੋਏ ਨੇ। ਇਹ ਦੇਖ ਸਕਦੇ ਹੋ ਤੁਸੀਂ ਗੇਟ ਬੰਦ ਨੇ। ਇਹ ਮੈਂ ਜ਼ੂਮ ਕਰਕੇ ਦਿਖਾ ਰਿਹਾ। ਉਹ ਅੱਗੇ ਦੇਖੋ ਇੱਕ ਗੇਟ ਖੁੱਲ੍ਹਾ ਸਾਹਮਣੇ ਦਿਖ ਰਿਹਾ, ਇੱਕ ਗੇਟ ਖੁੱਲ੍ਹਾ, ਬਾਕੀ ਟੋਟਲੀ ਗੇਟ ਬੰਦ ਨੇ। ਜੋ ਲੀਕੇਜ ਦਾ ਥੋੜ੍ਹਾ ਬਹੁਤਾ ਪਾਣੀ ਆ ਉਹੀ ਅੱਗੇ ਜਾ ਰਿਹਾ।
ਸਾਹਮਣੇ ਬਿਲਕੁਲ ਸੁੱਕਾ ਆ। ਇਹ ਦੇਖੋ, ਬਿਲਕੁਲ ਮਿੱਟੀ ਸੁੱਕੀ ਦਿਖ ਰਹੀ ਹੈ, ਲੀਕੇਜ ਦਾ ਪਾਣੀ ਜਾ ਰਿਹਾ। ਇਹ ਤੁਹਾਨੂੰ ਦਿਖਾਇਆ ਜੀ ਅੱਜ 10 ਜੁਲਾਈ 2025 ਦਿਨੇ 3 ਵਜੇ ਸਤਲੁਜ ਦਰਿਆ ਵਿੱਚ ਪਾਣੀ ਦੀ ਤਾਜ਼ਾ ਸਥਿਤੀ। ਸੋ ਮਿਲਾਂਗੇ ਅਗਲੇ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।